ਲਓ ਜੀ, ਤੁਹਾਡਾ ਸਵਾਗਤ ਹੈ ਸਾਡੇ channel Deep and Jass channel ਤੇ। ਅੱਜ ਅਸੀਂ ਤਿਆਰ ਕਰਨ ਜਾ ਰਹੇ ਹਾਂ ਕੀ ਭਲਾ?
ਤੜਕੇ ਵਾਲਾ ਪਾਸਤਾ।
ਤੜਕੇ ਵਾਲਾ ਪਾਸਤਾ। ਚਲੋ ਆਜੋ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਕਿੱਦਾਂ ਤਿਆਰ ਕਰਦੇ ਹਾਂ ਆਪਾਂ ਤੜਕੇ ਵਾਲਾ ਪਾਸਤਾ। ਪਾਸਤਾ ਚਲੋ ਚਲੋ ਫਿਰ ਭਿਓਵੋ ਫਿਰ ਇਹਨੂੰ।
ਹਾਂਜੀ, ਆ ਦੇਖੋ ਪਾਸਤਾ।
ਪਾਉਣ ਲੱਗੇ ਨਮਕ?
ਹਾਂਜੀ।
ਚਲੋ ਪਾਓ। ਵੈਸੇ ਕਿੰਨਾ ਕੁ ਚਿਰ, ਪੰਜ ਮਿੰਟ ਰੱਖਾਂਗੇ ਨਾ?
ਪੰਜ ਮਿੰਟ।
ਪੰਜ ਮਿੰਟ 'ਚ ਹੋ ਜਾਊਗਾ।
ਹਾਂਜੀ।
ਚਲੋ ਤੇਲ ਵੀ ਪਾ ਤਾ ਥੋੜ੍ਹਾ ਜਿਹਾ ਨਾਲ।
ਤੇਲ ਨਾਲ ਇਹ ਆ ਹੋਊਗਾ ਕਿ ਚੰਬੜਨਗੇ ਨਹੀਂ।
ਚਿਪਕੂਗੇ ਨਹੀਂ ਨਾਲ, ਹਨਾ?
ਹੂੰ।
ਲਓ ਜੀ, ਆਪਾਂ ਚੀਰ ਲੱਗੇ ਇਹਨਾਂ ਦੇ ਪਿਆਜ਼ ਤੇ ਨਾਲ ਚੀਰ ਲੱਗੇ ਆਪਾਂ ਟਮਾਟਰ, ਠੀਕ ਹੈ ਜੀ। ਤੇ ਆਸ ਤਰ੍ਹਾਂ ਆਪਾਂ ਫੜ ਲਿਆ ਜੀ ਵਾਲਾ ਦਵਾ ਦਵ ਚੀਰ ਦੇਣਾ ਆਪਾਂ, ਦਵਾ ਦਵ। ਛਿੱਲਣਾ ਵੀ ਸੁੱਟ ਕੇ ਆਓ ਹੁਣ ਤੁਸੀਂ, ਛਿੱਲਣਾ ਸੁੱਟ ਕੇ ਆਓ। ਹੁਣ ਮੈਂ ਚੀਰਨੇ ਆ ਪਿਆਜ਼ ਤੇ ਮਿਰਚਾਂ ਤੇ ਟਮਾਟਰ, ਠੀਕ ਆ ਨਾ? ਸੁੱਟ ਕੇ ਆਓ, ਚਲੋ ਚਲੋ ਜਲਦੀ ਜਲਦੀ। ਫੇਰ ਪੈ ਗਿਆ ਗਲਾ।
ਲਾਤੀ ਨਜ਼ਰ।
ਨਜ਼ਰ ਲੱਗ ਨਜ਼ਰ ਲੱਗ ਗਈ ਪਹਿਲਾਂ ਹੀ।
ਨਜ਼ਰ ਲਾ।
ਬਸ ਥੋੜਾ ਜਿਹਾ ਰਹਿ ਗਿਆ ਵਾ ਹਨਾ। ਚਲੋ ਹੋ ਗਿਆ ਜੇ ਹੈ ਜੱਸੀ, ਸੌਫਟ ਹੋ ਗਏ ਉਹਦੇ। ਚਲੋ ਕੱਢ ਦੋ ਉਹਦਾ ਪਾਣੀ ਪਤੀਲੇ ਚੋਂ, ਹੈ ਛਾਨਣੀ ਉਹ ਚ ਕੱਢ ਲਓ ਨਾ, ਲੋਹੇ ਵਾਲੀ ਛਾਨਣੀ ਚ ਪਾ ਦਿਓ। ਹੋ ਗਏ ਸੌਫਟ ਹਨਾ। ਕੜਾਈ ਧਰ ਦੇਣੀ ਸੀ ਨਾਲ, ਧਰਾਂ ਮੈਂ ਵੱਡੀ ਧਰ ਦੇਣੀ ਕਿ ਦੂਜੀ ਧਰਨੀ ਹੈਂ?
ਛੋਟੀ ਛੋਟੀ।
ਚਲੋ ਠੀਕ ਆ ਜੀ। ਤੇ ਹੁਣ ਆਪਾਂ ਉਹ ਕੀ ਕਹਿੰਦੇ ਆ ਪਿਆਜ਼ ਪਿਊਜ਼ ਕੀ ਕਹਿੰਦੇ ਜੇ ਬੋਲ ਪੋ। ਲਸਣ ਅਦਰਕ ਨਹੀਂ ਪਾਣਾ, ਉਹ ਨਹੀਂ ਪਾਣਾ, ਉਹ ਹੋਰ ਹੀ ਤਰ੍ਹਾਂ ਦਾ ਸਵਾਦ ਹੋ ਜਾਂਦਾ, ਸਿਰਫ ਇਹੋ ਪਾਣਾ, ਠੀਕ ਆ। ਟਮਾਟਰ, ਪਿਆਜ਼ ਤੇ ਮਿਰਚਾਂ। ਲਓ ਜੀ, ਲਾਤਾ ਜੇ ਤੜਕਾ ਇਹਦਾ। ਲਓ ਜੀ, ਆਪਾਂ ਕੀ ਕਰਨ ਲੱਗੇ ਹੁਣ? ਮਸਾਲੇ ਕਿਹੜੇ ਕਿਹੜੇ ਮਸਾਲੇ ਵੀ ਦੱਸੀ ਜਾਇਓ ਨਾ।
ਮਸਾਲੇ ਪਾਉਣੇ। ਨਮਕ,
ਲੂਣ ਪਾਤਾ,
ਕਾਲੀ ਮਿਰਚ,
ਕਾਲੀ ਮਿਰਚ ਪੀਸੀ ਹੋਈ ਪਾਤੀ,
ਹਲਦੀ, ਹਲਦੀ ਪਾ।
ਥੋੜ੍ਹੀ ਜਿਹੀ ਹਲਦੀ ਵੀ ਪਾਤੀ ਆਪਾਂ, ਠੀਕ ਆ ਜੀ। ਤੇ ਬਸ ਮਿਰਚਾਂ ਨਹੀਂ ਪਾਣੀਆਂ ਵੈਸੇ ਪਾਉਣ ਲੱਗੇ?
ਹਾਂਜੀ।
ਚਲੋ ਪਾਓ ਪਾਸਤਾ। ਲੋ ਜੀ, ਪਾਤਾ ਜੀ ਆਪਾਂ ਪਾਸਤਾ। ਹੈਂ ਜ਼ੋਰ ਨਾ ਮਾਰੋ, ਕੀ ਗੱਲ ਜ਼ੋਰ ਨਹੀਂ ਹੈਗਾ ਬਾਹਾਂ 'ਚ? ਨਹੀਂ ਜੀ, ਅਸੀਂ ਮੈਨੂੰ ਲਿਆ ਫੜਾ ਕੜਛੀ ਫੜਾ ਜਰਾ ਕੇ।
ਅੱਛਾ।
ਨਿਕਲਣ ਨਹੀਂ ਡਈ ਪੀਜ਼ਾ ਪਾਸਤਾ ਸੌਸ। ਚਲੋ ਕੋਈ ਥੋੜੀ ਜਿਹੀ ਰੈੱਡ ਸੌਸ ਵੀ ਪਾਤੀ ਆਪਾਂ ਪੀਜ਼ਾ ਪਾਸਤਾ ਸੌਸ ਤੇ ਪਾਤੀ ਆਪਾਂ ਸਾਰੀ ਕੱਢ ਕੇ ਨਾ ਜ਼ੋਰ ਲਾ ਕੇ। ਲੋ ਜੀ, ਹੋ ਗਿਆ ਜੀ ਰੈਡੀ ਸਾਡਾ ਪਾਸਤਾ। ਲੋ ਜੀ, ਸਾਡਾ ਪਾਸਤਾ ਹੋ ਗਿਆ ਜੀ ਰੈਡੀ ਤੇ ਹੁਣ ਕਰਨ ਲੱਗੇ ਆਪਾਂ ਟੇਸਟ। ਬਹੁਤ ਸਵਾਦ ਬਣਿਆ ਜੀ, ਤੁਸੀਂ ਵੀ ਟਰਾਈ ਕਰਿਓ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਨਾਲ। Thank you.